ਪ੍ਰਦੀਪ ਕਲੇਰ ਕਿਵੇਂ ਰਿਹਾ ਹੋ ਜਾਂਦਾ, ਕਿਉਂ ਹੋ ਜਾਂਦਾ? ਕੀ ਐਡਾ ਸਰਕਾਰੀ ਤੰਤਰ ਨਪੁੰਸਕ ਹੋ ਗਿਆ ਕਿ ਉਹ ਇਸੇ ਘਿਨਾਉਣੇ ਕਾਰੇ ਦਾ ਜਿਹੜਾ ਸੰਬੰਧਿਤ ਵਿਅਕਤੀ ਉਹਨੂੰ ਉਹ ਪਰੋਲ, ਉਹਨੂੰ ਉਹ ਜ਼ਮਾਨਤ ਮਿਲ ਜਾਂਦੀ ਹੈ, ਤੇ ਦੂਜੇ ਪਾਸੇ ਜੇ ਕੋਈ ਸਿੱਖੀ ਦੀ ਗੱਲ ਕਰਦਾ, ਅੰਮ੍ਰਿਤ ਛਕਾਉਣ ਦੀ ਗੱਲ ਕਰਦਾ, ਨਸ਼ਿਆਂ ਦੇ ਖਿਲਾਫ ਦੀ ਗੱਲ ਕਰਦਾ, ਤਾਂ ਉਹ ਡਿਬਰੂਗੜ੍ਹ ਬੰਦ ਕਰ ਦਿੱਤਾ ਜਾਂਦਾ, ਉਹਦਾ ਜਿਹੜਾ ਐਨ ਐਸ ਏ ਮੁੜ ਤੋਂ ਲਾ ਦਿੱਤੀ ਜਾਂਦੀ ਆ। ਸੋ ਇਹ ਬੜਾ ਮਾੜਾ ਦੌਰ ਚੱਲ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਦੁੱਖ ਭਰੀ ਗੱਲ ਹੈ ਜਿਹੜੀ ਕਿ ਅੱਜ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪਿਛਲੇ ਸਮੇਂ ਦੇ ਅੰਦਰ ਬੜਾ ਵੱਡਾ ਇੱਕ ਪੰਜਾਬ ਦੀ ਧਰਤੀ ਤੇ ਪਾਪ ਹੋਇਆ। ਜਿਹੜੇ ਲੋਕਾਂ ਨੇ ਇਹ ਕੀਤਾ ਉਹ ਲੋਕ ਅੱਜ ਵੀ ਕਟਹਿਰੇ ਤੱਕ ਨਹੀਂ ਪਹੁੰਚ ਸਕੇ। ਬਹੁਤ ਸਾਰੀਆਂ ਸਿੱਟਾਂ ਆਈਆਂ, ਬਹੁਤ ਸਾਰੇ ਕੀ ਨਾ ਹੁੰਦਾ ਜਾਂਚਾਂ ਆਈਆਂ, ਇੱਥੇ ਪਾਰਟੀਆਂ ਆਈਆਂ ਜਿਹੜੀਆਂ ਕਿ ਗੁਟਕਾ ਸਾਹਿਬ ਦੀ ਸਹੁੰ ਖਾਣ ਤੋਂ ਬਾਅਦ ਇੱਥੇ ਚੰਨੀ ਵਰਗੇ ਜਿਹੜੇ ਮੁੱਖ ਮੰਤਰੀ ਭਾਵੇਂ ਛੇ ਮਹੀਨੇ ਲਈ ਆਏ, ਤੇ ਉਸ ਤੋਂ ਬਾਅਦ ਕੇਜਰੀਵਾਲ ਆਇਆ ਜਿਹਨੇ ਗੱਲ ਕਹੀ ਕਿ ਬੇਅਦਬੀ ਦੇ ਮੁੱਦੇ ਤੇ ਅਸੀਂ ਦੋਸ਼ੀਆਂ ਨੂੰ ਸਜ਼ਾਵਾਂ ਦੇਵਾਂਗੇ। ਭਾਵੇਂ ਕਿ ਇਹ ਗੱਲ ਅੱਜ ਸੱਤ ਸਾਲ ਬਾਅਦ ਕਲੀਅਰ ਹੋਈ ਕਿ ਜਿੰਨੇ ਵੀ ਜਾਂਚਾਂ ਹੋਈਆਂ ਉਹਨਾਂ ਜਾਂਚਾਂ ਦੇ ਵਿੱਚ ਜਾਂਚ ਕਰਨ ਵਾਲੇ ਅਧਿਕਾਰੀ ਜਿਹੜੇ ਆ ਉਹ ਬੇਈਮਾਨ ਪਾਏ ਗਏ। ਸਿਆਸੀ ਪਾਰਟੀਆਂ ਆਪਦਾ ਨਿੱਜੀ ਫਾਇਦਾ ਲੈਂਦੀਆਂ ਦਿਖਾਈ ਦਿੱਤੀਆਂ ਕਿ ਅਸੀਂ ਅਕਾਲੀ ਦਲ ਨੂੰ ਮਾਰੀਏ ਤੇ ਸਿਆਸੀ ਲਾਹਾ ਖੱਟੀਏ। ਤੇ ਅੱਜ ਤਾਂ ਇਸ ਗੱਲ ਦਾ ਸਿਖਰ ਹੋ ਗਿਆ ਜਦੋਂ ਪ੍ਰਦੀਪ ਕਲੇਰ ਨਾਂ ਦਾ ਬੰਦਾ ਜਿਹੜਾ ਕਿ ਭਾਰਤੀ ਜਨਤਾ ਪਾਰਟੀ ਦੇ ਆਗੂ ਦੇ ਨਾਲ ਦੇਖਿਆ ਗਿਆ, ਪੰਜਾਬ ਸਰਕਾਰ ਨੇ ਉਹਨੂੰ ਫੜ ਕੇ ਲਿਆਂਦਾ ਤੇ ਅੱਜ ਉਹ ਕਰੀਬ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਉਹ ਜਿਹੜਾ ਜੇਲ੍ਹ ਤੋਂ ਬਾਹਰ ਦਿਖਾਈ ਦੇ ਰਿਹਾ, ਜਿਹਨੇ ਇਹ ਗੱਲ ਹਿੱਕ ਠੋਕ ਕੇ ਕਹੀ ਸੀ ਕਿ ਇਸ ਬੇਅਦਬੀ ਦੇ ਲਈ ਜਿਹੜਾ ਆਰਡਰ ਕੀਤਾ ਸੀ ਉਹ ਹਨੀਪ੍ਰੀਤ ਨੇ ਕੀਤਾ ਸੀ, ਉਹਨੂੰ ਉਹਦੀ ਜਿਹੜੀ ਸਹਿਮਤੀ ਸੀ ਉਹ ਰਾਮ ਰਹੀਮ ਦੀ ਉਸ ਗੱਲ ਨਾਲ ਸਹਿਮਤੀ ਸੀ। ਭਾਵੇਂ ਕਿ ਇਹ ਤੋਂ ਪਹਿਲਾਂ ਇੱਕ ਬਿੱਟੂ ਨਾਂ ਦਾ ਬੰਦਾ ਜਿਹੜਾ ਕਿ ਆਗੂ ਸੀ ਇਹਨਾਂ ਦਾ, ਉਹ ਜੇਲ੍ਹ ਦੇ ਵਿੱਚ ਮਾਰਿਆ ਗਿਆ, ਉਹਦੇ ਬਾਰੇ ਵੀ ਇੱਕ ਸ਼ੰਕਾ ਖੜ੍ਹੀ ਹੋਈ। ਉਸ ਤੋਂ ਪਹਿਲਾਂ ਇੱਕ ਹੋਰ ਆਗੂ ਵੀ ਮਾਰਿਆ ਜਾਂਦਾ ਜਦੋਂ ਇਸ ਗੱਲ ਦਾ ਖੁਲਾਸਾ ਕਰਦਾ। ਸੋ ਅੱਜ ਤਾਂ ਇਸ ਗੱਲ ਦਾ ਸਿਖਰ ਹੋ ਗਿਆ ਕਿ ਜਿਹੜੇ ਸਭ ਤੋਂ ਵੱਡੀ ਦਾਅਵੇ ਕਰਨ ਵਾਲੀ ਜਿਹੜੀ ਆ ਕੇਜਰੀਵਾਲ ਐਂਡ ਪਾਰਟੀ ਸੀ, ਭਗਵੰਤ ਮਾਨ ਹੁਣੀ, ਉਹਨਾਂ ਦੇ ਵਕੀਲ ਜਿਹੜੇ ਆ ਉਹ ਇਸ ਗੱਲ ਲਈ ਉਸ ਬੰਦੇ ਦਾ ਰਸਤਾ ਹੀ ਨਾ ਰੋਕ ਰੋਕ ਸਕੇ ਜਿਹੜਾ ਬੰਦਾ ਮੌਜੂਦਾ ਸਮੇਂ 'ਚ ਏਡੀ ਵੱਡੀ ਗਵਾਹੀ ਦਿੰਦਾ। ਸੋ ਅੱਜ ਇਹ ਤਾਂ ਇਹ ਗੱਲ ਸਪਸ਼ਟ ਹੋ ਗਈ ਕਿ ਇਹ ਸਾਰੀਆਂ ਰਾਜਨੀਤਿਕ ਧਿਰਾਂ ਆਪਣੀ ਨਿੱਜੀ ਮਫਾਦ ਵਾਸਤੇ ਜਿਹੜੇ ਕੰਮ ਕਰਦੀਆਂ ਰਹੀਆਂ, ਕਾਂਗਰਸ ਵੋਟਾਂ ਬਟੋਰਨ ਲਈ, ਚੰਨੀ ਵੋਟਾਂ ਬਟੋਰਨ ਲਈ ਜਾਂ ਆਮ ਆਦਮੀ ਵੋਟਾਂ ਬਟੋਰਨ ਲਈ। ਇਹਨਾਂ ਲਈ ਗੁਰੂ ਦੀ ਜਿਹੜੀ ਦਾ ਸਤਿਕਾਰ ਜਾਂ ਭਾਵਨਾ ਦਾ ਕੋਈ ਮੁੱਲ ਅੱਜ ਨਿਖਰ ਕੇ ਸਾਹਮਣੇ ਆ ਗਿਆ, ਨਹੀਂ ਦਿਖਾਈ ਦਿੱਤਾ। ਤੇ ਦੂਜੇ ਪਾਸੇ ਸਭ ਤੋਂ ਮਾੜੀ ਗੱਲ ਇਹ ਹੋਈ ਕਿ ਇਸ ਸਮੇਂ ਦੇ ਵਿੱਚ ਉਸ ਸਮੇਂ ਧਰਮ ਦਾ ਚੋਗਾ ਪਾ ਕੇ ਜਿਹੜੇ ਲੋਕ ਆਪਣੇ ਆਪ ਨੂੰ ਧਰਮ ਦੇ ਠੇਕੇਦਾਰ ਕਹਾਉਂਦੇ ਸੀਗੇ, ਮੈਨੂੰ ਇਸ ਗੱਲ ਲਈ ਸ਼ਰਮ ਆ ਰਹੀ ਹੈ ਕਿ ਜਿਹੜੇ ਲੋਕ ਸਿੱਖੀ ਬਾਣੇ ਦੇ ਵਿੱਚ, ਚੋਲਿਆਂ ਦੇ ਵਿੱਚ ਆਪਣੇ ਆਪ ਨੂੰ ਸਿੱਖ ਆਗੂ ਕਹਿੰਦੇ ਸੀ, ਉਹ ਅੱਜ ਕਿੱਥੇ ਚਲੇ ਗਏ ਨੇ, ਕਿਹੜੀ ਖੁੱਡ ਵਿੱਚ ਵੜ ਗਏ ਤੇ ਉਹ ਅੱਜ ਇਸ ਗੱਲ ਬਾਰੇ ਆਵਾਜ਼ ਨਹੀਂ ਉਠਾ ਰਹੇ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਦੇ ਤੇ ਬੜੀਆਂ ਉਂਗਲਾਂ ਉੱਠਦੀਆਂ, ਬੜਾ ਕੁਛ ਉਹਨੂੰ ਨਿੰਦਿਆ ਜਾਂਦਾ, ਕਿਸੇ ਪਾਰਟੀ ਦੀ ਉੱਥੇ ਸਰਪ੍ਰਸਤੀ ਕਹੀ ਜਾਂਦੀ ਆ, ਪਰ ਉਹ ਜਿਹੜੀ ਸ਼੍ਰੋਮਣੀ ਕਮੇਟੀ ਸੌਦਾ ਸਾਧ ਦੇ ਮਸਲੇ 'ਚ ਵੀ ਇਸ ਗੱਲ ਲਈ ਕਾਮਯਾਬ ਹੋਈ ਕਿ ਉਹਨੂੰ ਸੁਪਰੀਮ ਕੋਰਟ ਨੇ ਇਹ ਗੱਲ ਕਹਿਤੀ ਕਿ ਉਹ ਜਦੋਂ ਵੀ ਪਰੋਲ ਮਿਲੇਗੀ ਉਸ ਨੂੰ ਸਾਨੂੰ ਉਹਦਾ ਵਾਜਬ ਦੱਸ ਕਾਰਨ ਦੱਸਣਾ ਪਏਗਾ ਤੇ ਜਿਹੜੇ ਵੀ ਕੋਈ ਦੋਖੀ ਲੋਕ ਆ ਉਹਨਾਂ ਦੇ ਖਿਲਾਫ ਕੋਰਟਾਂ ਤੇ ਅਦਾਲਤਾਂ ਦੇ ਵਿੱਚ ਜਾ ਕੇ ਖੜ੍ਹਦੀ ਦਿਖਾਈ ਦਿੰਦੀ ਆ। ਅੱਜ ਵੀ ਅਸੀਂ ਬੜੇ ਭਰੇ ਮਨ ਨਾਲ ਇਹ ਗੱਲ ਕਹਿੰਦੇ ਆ ਕਿ ਜਿਹੜਾ ਕੁਛ ਇਹ ਵਾਪਰਿਆ ਇਸ ਦੇ ਖਿਲਾਫ ਵੀ ਪ੍ਰਦੀਪ ਕਲੇਰ ਕਿਵੇਂ ਰਿਹਾਅ ਹੋ ਜਾਂਦਾ, ਕਿਉਂ ਹੋ ਜਾਂਦਾ, ਕੀ ਐਡਾ ਸਰਕਾਰੀ ਤੰਤਰ ਨਪੁੰਸਕ ਹੋ ਗਿਆ ਕਿ ਉਹ ਇਸੇ ਘਿਨਾਉਣੇ ਕਾਰੇ ਦਾ ਜਿਹੜਾ ਸੰਬੰਧਿਤ ਵਿਅਕਤੀ ਉਹਨੂੰ ਉਹ ਪਰੋਲ, ਉਹਨੂੰ ਉਹ ਜ਼ਮਾਨਤ ਮਿਲ ਜਾਂਦੀ ਹੈ ਤੇ ਦੂਜੇ ਪਾਸੇ ਜੇ ਕੋਈ ਸਿੱਖੀ ਦੀ ਗੱਲ ਕਰਦਾ, ਅੰਮ੍ਰਿਤ ਛਕਾਉਣ ਦੀ ਗੱਲ ਕਰਦਾ, ਨਸ਼ਿਆਂ ਦੇ ਖਿਲਾਫ ਦੀ ਗੱਲ ਕਰਦਾ ਤਾਂ ਉਹ ਡਿਬਰੂਗੜ੍ਹ ਬੰਦ ਕਰ ਦਿੱਤਾ ਜਾਂਦਾ, ਉਹਦਾ ਜਿਹੜਾ ਐਨ ਐਸ ਏ ਮੁੜ ਤੋਂ ਲਾ ਦਿੱਤੀ ਜਾਂਦੀ ਆ। ਸੋ ਇਹ ਬੜਾ ਮਾੜਾ ਦੌਰ ਚੱਲ ਰਿਹਾ। ਸਮੁੱਚੀ ਸਿੱਖ ਸੰਗਤ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਅਕਾਲੀ ਦਲ ਵੱਲੋਂ ਅੱਜ ਆਪਣੀ ਸਿਆਸੀ ਵੋਟਾਂ ਦੀ ਗਿਣਤੀ ਮਿਣਤੀ ਤੋਂ ਪਾਸੇ ਹਟ ਕੇ ਉਹਨੂੰ ਪਿੱਠ ਵਿਖਾ ਕੇ ਪੰਥ ਦੀ ਗੱਲ ਜਿਹੜੀ ਕੀਤੀ ਹੈ ਸ਼ੁਰੂ, ਇਹ ਆਪਣੇ ਆਪ ਦੇ ਵਿੱਚ ਬੜਾ ਇਤਿਹਾਸਕ ਫੈਸਲਾ। ਸੋ ਆਓ ਆਪਾਂ ਸਾਰੇ ਰਲ ਕੇ ਪੰਥ ਇਕਜੁੱਟ ਹੋਵੇ, ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਹੋਵੇ, ਤਾਂ ਅਸੀਂ ਐਸੇ ਲੋਕਾਂ ਨੂੰ ਜਿੱਥੇ ਮਾਤ ਵੀ ਦਈਏ ਤੇ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੇ ਲਈ ਇੱਕ ਮੁੱਢ ਵੀ ਬੰਨ੍ਹੀਏ ਤੇ ਇੱਕ ਸੰਘਰਸ਼ ਲੜੀਏ। ਇਹ ਅੱਜ ਦੇ ਸਮੇਂ ਦੀ ਵੱਡੀ ਸੰਗਤ ਨੂੰ ਚਰਨਾਂ ਵਿੱਚ ਬੇਨਤੀ ਹੈ ਤੇ ਅਪੀਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।